ਅਬ ਡਿਵੀਜ਼ਨ ਫਲੋਰ ਦੇ ਥਾੜਾ ਗੁਰਾਇਆਂ ਦੇ ਮਸ਼ਹੂਰ ਸ਼ਿਵਾਨੀ ਮਹੰਤ ਦਾ ਕਤਲ ਕਰ ਦਿੱਤਾ ਗਿਆ ਚੇਲੇ ਵੱਲੋਂ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸ਼ਿਵਾਨੀ ਮਹੰਤ ਦਾ ਚੇਲਾ ਆਪਣੀ ਉਸਤਾਦ ਦੀ ਜਾਇਦਾਦ ਹੜ ਆਪਣਾ ਚਾਹਤਾ ਸੀ ਮੂੰਹ ਤੇ ਸਿਰਾਂ ਰੱਖ ਕੇ ਉਸ ਕਤਲ ਕਰ ਦਿੱਤਾ ਗਿਆ ਸਦਾਰਸੀ ਕਿ ਇੱਕ ਵਿਅਕਤੀ ਕਾਬੂ ਹੈ ਤੇ ਦੋ ਫਰਾਰ ਹੈ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੇ ਸਾਰੀ ਕਹਾਣੀ ਹੈ ਜੋ ਹੋ ਪਤਾ ਕੀਤੀ ਜਾ ਰਹੀ ਹੈ ਸਰੇ ਜਿਹੜਾ ਸ਼ਿਵਾਨੀ ਮਹੰਤ ਦਾ ਕਤਲ ਹੋਇਆ ਇਹ ਕੀ ਮਾਮਲਾ ਸੀ ਪੂਰਾ ਇਹ ਮਾਨਯੋਗ ਐਸਐਸਪੀ ਸਾਹਿਬ ਜਰੰਦਰ ਵਿਆਤੀ ਸਰਦਾਰ ਪਰਮਿੰਦਰ ਸਿੰਘ ਗਿਰਕ ਔਰ ਡੀਐਸਪੀ ਪਲਾੌਰ ਸਰਦਾਰ ਸਰਵਜਿੰਦਰ ਬਾਲ ਵੀ ਰਹਿਨਮਾਈ ਹੇਠ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੀ ਦਰਮਿਆਣੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਦੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਲਿੰਦਾ ਸੀ ਨਿਤਕਾ ਮਹਾਂਦੇ ਦਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮਹੰਤ ਨੇ ਆਪਣਾ ਭਰਾ ਪੱਪੀ ਤਿੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਵੀ ਗਏ ਨਾਲ ਜਿਹੜੇ ਉਹਦੇ ਨਾਲ ਦੇਖੇਗਾ ਦੀਪ ਸਿੰਘ ਗਰੀਨ ਦੀਪਾ ਇੱਕ ਨਾਮ ਨੂੰ ਉਹਦਾ ਹਲੇ ਨਾ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਲ ਲੈ ਕੇ ਇਹ ਸਵਾਨੀ ਮਤ ਆਪਣੇ ਕਮਰੇ ਸੁਤੀ ਪਈ ਸੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਉਨੀ ਪਾ ਕੇ ਉਹ ਤੇਦਾ ਗਲ ਕੁੱਟ ਕੇ ਮੂੰਹ ਤੇ ਸਹਰਾ ਰੱਖ ਕੇ ਜਿਹੜਾ ਇਹਦਾ ਮਤ ਨੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਜਿਹੜੀ ਮਿਤਕਾ ਮੰਤਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਦੀ ਜਿਆਦਤ ਖੜਪੜ ਦੀ ਕਤਲ ਜਿਹੜਾ ਕਤਲ ਕੀਤਾ ਆ ਉਹ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪੱਕੀੜ ਹੈਗਾ ਉਹਦਾ ਸਗਾ ਭਰਾ ਜਿਹੜਾ 500 ਸਾਲ ਬਾਅਦ ਦਾ ਜੇਬ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਜਿਹੜੀ ਇੱਕ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਕਤਲ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 170 ਮਿਤੀ 5 9 25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਜ ਕੀਤਾ ਆ ਉਹ ਦਰਦਿਕਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਤਲਬ ਦੇ ਨਾਲ ਅਸੀਂ ਕਾਫੀ ਮਤਲਬ ਕਿ ਇਥੋਂ ਮਿਹਨਤ ਕਰ ਗਏ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹ ਵੀ ਤੀਫਾ ਜਿਹਨੂੰ ਇਹ दारू ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਪਦਨ ਕੀਤਾ ਆ ਉਹ ਇਥੇ ਕਾਫੀ ਖਰਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਨਿਤਕਾ ਮੰਦ ਪਿਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਦਿਸ਼ ਰੱਖੀ ਸੀਗੀ ਔਰ ਸਾਨੂੰ ਇਹਨਾਂ ਨੇ ਦਾਰੂ ਪਿਲਾ ਕੇ ਇੱਥੇ ਆ ਕੇ ਮੌਜੂਦਾ ਮੌਕੇ ਤੇ ਆ ਕੇ ਦੱਸਿਆ ਕਿ ਕਿਤਾ ਅਸੀਂ ਕਤਲ ਕਰਨਾ ਹੈ ਕਤਲ ਕਰਨ ਤੋਂ ਬਾਅਦ ਇਹ ਜਿਹੜੇ ਕਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਤੋਂ ਚਲਕੇ ਸੀਗੇ ਜਿੰਨੂੰ ਅਸੀਂ ਅਰਵਿੰਦ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ